ਕਦੇ ਆ ਕਰੰਸੀ ਦੀ ਵੀ ਕੀਮਤ ਬਹੁਤ ਹੁੰਦੀ ਸੀਗੀ, ਇੱਕ ਪੈਸਾ, ਦੋ ਪੈਸੇ, ਤਿੰਨ ਅਤੇ ਪੰਜ।
ਆਹ ਮੈਂ ਖਲਾਰੀ ਜਾਂਦੀ ਹੈ। ਲੈ।
ਜਿਹੜੀਆਂ ਸਿ ਵੀਹ ਪੈਸੇ, ਦਸ ਪੈਸੇ, ਪੱਚੀ ਪੈਸੇ। ਇਹ ਕਣਕ ਦਾ ਛਿੱਟਾ ਬਣਿਆ ਸੀਗਾ, ਇਹਨਾਂ ਪੰਜ ਪੈਸੇ ਦਾ ਹੀ ਹੈਗਾ ਇਹ ਸਿ ਬੜੇ ਮਹਿੰਗੇ ਉਸ ਟਾਈਮ ਹੁੰਦੇ ਸੀ। ਇਹ ਹੁਣ ਆ ਗਈ ਅਗਲੀ ਕਰੰਸੀ, ਜਿਹਦੇ ਵਿੱਚ ਆ ਵੀ ਕਿਸੇ ਟਾਈਮ ਕਰੰਸੀ ਚੱਲਦੀ ਸੀਗੀ, ਸਿੱਕਾ ਚੱਲਦੇ ਹੁੰਦੇ ਸੀਗੇ। ਇਸ ਤੋਂ ਬਾਅਦ ਅੱਗੇ ਆ ਗਿਆ, ਇਹ ਵੀ ਕਾਫੀ ਪੁਰਾਣੇ ਆ। ਆ ਇੱਕ ਝੋਨਾ ਲਾਉਣ ਦਾ ਚਿੰਨ੍ਹ ਬਣਿਆ ਸੀ ਉੱਪਰ, ਇੱਕ ਰੁਪਏ 'ਚ ਸਿੱਕਾ ਹੈਗਾ। ਉਸ ਤੋਂ ਇਹ ਆ ਗਿਆ ਇੰਡੀਅਨ ਵਨ ਕੋਇਨ ਉੱਨੀ ਸੌ ਉਨਤਾਲੀ, ਕਾਫੀ ਪੁਰਾਣਾ ਇਹ ਵੀ। ਇਹਦੇ ਤੋਂ ਪਹਿਲਾਂ ਹੋਰ ਵੀ ਹੈਗੇ ਆ ਜਿਹੜੇ ਉੱਨੀ ਸੌ ਉਨਤਾਲੀ ਤੋਂ ਪਹਿਲਾਂ ਦੇ ਬਣੇ ਹੋਏ ਆ। ਪੰਜਾਹ ਪੈਸੇ ਦਾ ਆ ਗਿਆ ਇਹ।